ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਉਹਨਾਂ 84684 ਜਾਗ ਦੇ ਸਰਾਂ ਨੂੰ ਸਲਾਮ ਆ ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਸਮਝ ਕੇ ਮੇਰਾ ਸਾਥ ਦਿੱਤਾ ਤਹਾਡਾ ਬਹੁਤ-ਬਹੁਤ ਧੰਨਵਾਦ ਆ ਕਿ ਤੁਸੀਂ ਬਹੁਤ ਤਕੜੀ ਲੜਾਈ ਲੜੀ ਆ ਇੱਕ ਪਾਸੇ ਪੈਸੇ ਦਾ ਜੋਰ ਤੰਤਰ ਦਾ ਜੋਰ ਸਰਕਾਰ ਦਾ ਜੋਰ ਮੀਡੀਆ ਦਾ ਜੋਰ ਬੜਾ ਜੋਰ ਲੱਗਿਆ ਪਰ ਫਿਰ ਵੀ ਤੁਸੀਂ ਬਹੁਤ ਤਕੜੇ ਰਹੇ ਕਿ ਤੁਸੀਂ ਇਹ ਲੜਾਈ ਜਿਹੜੀ ਲੜੀ ਆ ਤੁਹਾਡਾ ਬਹੁਤ ਤਹਿਤੋਂ ਧੰਨਵਾਦ ਆ ਕਿਸੇ ਪ੍ਰਕਾਰ ਦਾ ਕਈ ਸਜਣਾ ਦੇ ਫੋਨ ਆਈ ਜਾਂਦੇ ਨੇ ਕਿ ਬਿਆਕ ਹੀ ਹੋ ਗਿਆ ਹੋ ਕੀ ਹੋ ਗਿਆ ਕੋਈ ਗੱਲ ਨਹੀਂ ਜ਼ਿੰਦਗੀ ਦਾ ਹਿੱਸਾ ਨੇ ਜਿੱਤਾਂ ਵਿਹਾਰਾਂ ਚੱਲਦਾ ਰਹਿੰਦਾ ਆਪਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਹ ਜੰਗ ਲੜੀ ਆ ਜਿਹੜੇ ਮੁੱਦੇ ਆਪਾਂ ਪੰਜਾਬ ਦੇ ਵਿੱਚ ਉਠਾਉਂਦੇ ਆ ਰਹੇ ਹਾਂ ਆਪਣੀ ਸੋਚ ਸੀ ਵੀ ਇਹ ਮੁੱਦੇ ਦੇਸ਼ ਦੀ ਪਾਰਲੀਮੈਂਟ 'ਚ ਉੱਠਨੇ ਚਾਹੀਦੇ ਨੇ ਚਾਹੇ ਉਹ ਸਾਡੇ ਪਾਣੀਆਂ ਦਾ ਮੁੱਦਾ ਹੈ ਚਾਹੇ ਸਾਡੀ ਰਾਜਧਾਨੀ ਦਾ ਮੁੱਦਾ ਹੈ ਚਾਹੇ ਸਾਡੇ ਡੈਮਾਂ ਦੇ ਮੁੱਦੇ ਨੇ ਚਾਹੇ ਮਾਂ ਬੋਲੀ ਦਾ ਮੁੱਦਾ ਹੈ ਚਾਹੇ ਨਸ਼ਿਆਂ ਦੇ ਮੁੱਦੇ ਨੇ ਚਾਹੇ ਉਹ ਸਾਡੀ ਕਿਸਾਨੀ ਦਾ ਮੁੱਦਾ ਚਾਹੇ ਸਾਡੇ ਮਜ਼ਦੂਰਾਂ ਦੇ ਮੁੱਦੇ ਨੇ ਜਿਹੜੇ ਮੁੱਦਿਆਂ ਨੂੰ ਲੈ ਕੇ ਆਪਾਂ ਇਹ ਚੋਣ ਲੜੀ ਆ ਤੇ ਆਪਾਂ ਪਿੰਡੋਂ ਪਿੰਡੀ ਜਾ ਕੇ ਇਹ ਪ੍ਰਚਾਰ ਵੀ ਕੀਤਾ ਕਿ ਸਾਡੀ ਬੋਲੀ ਇਤਿਹਾਸ ਪਾਣੀ ਜਵਾਨੀ ਕਿਸਾਨੀ ਮਜ਼ਦੂਰ ਸਾਰਾ ਕੁਝ ਹੀ ਪੰਜਾਬ ਦਾ ਦਾਤੇ ਲੱਗਿਆ ਵਾ ਆਪਾਂ ਉਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਸੀ ਸੋ ਮੈਂ ਸਲਾਮ ਕਰਦਾ ਉਹਨਾਂ 84000 ਲੋਕਾਂ ਨੂੰ ਜਿਨ੍ਹਾਂ ਨੇ ਇਹ ਫਤਵਾ ਦਿੱਤਾ ਉਹਨਾਂ ਨੇ ਮੇਰੀ ਗੱਲ ਨੂੰ ਸਮਝਿਆ ਕਿ ਅਸਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ ਸੋ ਬਹੁਤ ਧੰਨਵਾਦ ਇਸ ਗੱਲ ਤੁਹਾਡਾ ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਖੰਡੂਰ ਸਾਹਿਬ ਦੇ ਲੋਕਾਂ ਦਾ ਫਰੀਦਕੋਟ ਦੇ ਲੋਕਾਂ ਦਾ ਕਿ ਉਹਨਾਂ ਲੋਕਾਂ ਨੇ ਇਸ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਜਿਹੜੀ ਸਰਕਾਰ ਸਿੱਖ ਵਿਰੋਧੀ ਸਰਕਾਰ ਸੀ ਜਿਨ੍ਹਾਂ ਨੇ ਐਨਐਸਏ ਲਾਉਣ ਤੋਂ ਇਲਾਵਾ ਡਿਬਰੂਗੜ ਸਾਡੀ ਨੌਜਵਾਨੀ ਭੇਜਣ ਤੋਂ ਇਲਾਵਾ ਜੋ ਪੰਜਾਬ ਨੂੰ ਇੱਕ ਦਹਿਸ ਜਿਹਾ ਕੀਤਾ ਖਾਬਜਾ ਕੀਤਾ ਡਰ ਦਾ ਮਾਹੌਲ ਬਣਾਇਆ ਪੰਜਾਬ ਦੇ ਲੋਕਾਂ ਦੇ ਇੱਥੇ ਕਰਫੂ ਲਾ ਕੇ ਘਰੋਂ ਘਰੀ ਤਲਾਸ਼ੀਆਂ ਹੋਈਆਂ ਨੌਜਵਾਨ ਚੱਕੇ ਗਏ ਇਹ ਬਹੁਤ ਵੱਡੀ ਚਪੇੜ ਆ ਇਸ ਸਰਕਾਰ ਦੇ ਮੂੰਹ ਤੇ ਕਿ ਤੁਸੀਂ ਤੋ ਉਹ ਸ਼ਿੱਟਾਂ ਬਿਲਕੁਲ ਐ ਕਲੀਅਰ ਕਰਕੇ ਲੋਕਾਂ ਨੂੰ ਦੱਸਦਾ ਸਰਕਾਰ ਨੂੰ ਦੱਸਦਾ ਦਿੱਲੀ ਤੱਕ ਦੱਸਦਾ ਕਿ ਇਹ ਜਿਹੜੇ ਲੋਕ ਨੇ ਇਹ ਕਦੇ ਵੀ ਜਦੋਂ-ਜਦੋਂ ਵੀ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ ਚਾਹੇ ਕਿਸੇ ਵੀ ਰੂਪ ਦੇ ਵਿੱਚ ਸਿੱਖਾਂ ਨੇ ਉਹਦਾ ਜਵਾਬ ਦਿੱਤਾ ਹਰ ਹਾਲ ਸਿੱਖ ਜਵਾਬ ਦਿੰਦਾ ਦਿੰਦੇ ਆਏ ਨੇ ਚਾਹੇ ਪਹਿਲਾਂ ਅਵਧਾਨੀਆਂ ਵੇਲੇ ਹੁੰਦਾ ਹੋਵੇ ਮੁਗਲਾਂ ਵੇਲੇ ਹੁੰਦਾ ਹੋਵੇ ਅੰਗਰੇਜ਼ਾਂ ਵੇਲੇ ਹੁੰਦਾ ਹੋਵੇ ਚਾਹੇ ਬੰਸ ਸਿੰਘ ਬਾਰੇ ਵੇਲੇ ਹੁੰਦਾ ਹੋਇਆ ਹੋਵੇ ਚਾਹੀ ਹੁਣ ਇਸ ਭਵੰਤ ਸਿੰਘ ਬਾਰੇ ਹੋਇਆ ਹੋਵੇ ਲੋਕਾਂ ਨੇ ਜਵਾਬ ਦਿੱਤਾ ਕੱਲੇ ਇਹਨਾਂ ਦੋ ਹਲਕਿਆਂ ਤੋਂ ਇਲਾਵਾ ਬਾਕੀ ਜਿਹੜੇ 92 ਜਿੱਤੇ ਸੀਗੇ 92 ਤੋਂ ਸਿਮਟ ਕੇ 13 ਤੇ ਆ ਗਿਆ ਬੜੇ ਤੰਜ ਕਰਦਾ ਸੀਗਾ ਇਹ ਬੜੀਆਂ ਚੁਟਕਲੇ ਕਹਾਣੀਆਂ ਕੇ ਇਸ ਸਕੂਟਰ ਤੇ ਜਾਇਆ ਕਰਨ ਹੁਣ ਤੇਰੇ ਕੋਲ ਵੀ ਤਿੰਨੇ ਰਹਿ ਗਏ ਤੁਸੀਂ ਵੀ ਸਕੂਟਰ ਤੇ ਵਗ ਜਾ ਕਰੋਗੇ ਇੱਕ ਤੇ ਉਹ ਤਿੰਨਾਂ ਚ ਵੀ ਨਹੀਂ ਪਤਾ ਨਹੀਂ ਕਿਹੜਾ ਕਿਧਰ ਨੂੰ ਭਾਜੇ ਸੋ ਇਹ ਇਹ ਮੈਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਇਹ ਸਰਕਾਰ ਨੂੰ ਜੋ ਵੀ ਸਰਕਾਰ ਨੇ ਵਾਅਦੇ ਕੀਤੇ ਕੋਈ ਇੱਕ ਵੀ ਵਾਅਦੇ ਦੇ ਉੱਤੇ ਪੂਰੇ ਨਹੀਂ ਉਤਰੇ। ਉਹਨਾਂ ਲੋਕਾਂ ਦਾ ਪੰਜਾਬ ਦੇੰ ਦਾ ਬਹੁਤ ਧੰਨਵਾਦ। ਹਾਂ। ਦੁੱਖ ਹੋਇਆ ਗੱਲ ਦਾ। ਕਿਹੜੀ ਗੱਲ ਦਾ ਹੋਇਆ? ਉਹ ਇਸ ਗੱਲ ਦਾ ਹੋਇਆ ਕਿ 84 ਦੇ ਦਿਨ ਚੱਲਦੇ ਹੋਣ ਜੂਨ 84 1984 ਦੀ ਗੱਲ ਮੈਂ ਕਰਦਾ ਉਹ 84 ਦੇ ਵਿੱਚ ਸਾਡਾ ਕਿੰਨਾ ਵੱਡਾ ਕਾਂਡ ਹੋਇਆ ਹੋਵੇ ਤੇ ਉਸ 4 ਤਰੀਕ ਨੂੰ ਅੱਜ ਨਤੀਜੇ ਆਏ ਹੋਣ ਤੇ ਫਤਵਾ ਆ ਗਿਆ ਹੋਵੇ ਉਸ ਧਿਰ ਦੇ ਹੱਕ ਦੇ ਵਿੱਚ ਜਿਹੜੀ 1 ਤੋਂ ਲੈ ਕੇ 6 ਜੂਨ ਤੱਕ ਇਹ ਸਾਰੇ ਕਾਰੇ ਇਹ ਕਾਂਡ ਇਹ ਸੌ ਜੋ ਕੁਝ ਕਾਂਡ ਹੋਇਆ ਉਹਦੀ ਜ਼ਿੰਮੇਵਾਰ ਉਹ ਧਿਰ ਸੀ ਇਹ ਦੁੱਖ ਹੋਇਆ ਦੁੱਖ ਹੋਇਆ ਜੋ ਬੇਅਦਬੀਆਂ ਦੇ ਦੋਸ਼ੀ ਸੀ ਜੋ ਬਹਿਵਲ ਕਲਾਂ ਗੋਲੀ ਕਾਂਡ ਦੇ ਦੋਸ਼ੀ ਸੀ ਜੋ ਪੰਜਾਬ ਦੇ ਹੱਥ ਵਿੱਚੰ ਦੇ ਦੋਸ਼ੀ ਨੇ ਉਹਨਾਂ ਦੇ ਹੱਕ ਚ ਬਤਵਾ ਗਿਆ ਇਸ ਕਾਲ ਦਾ ਦੁੱਖ ਹੋਇਆ ਬਾਕੀ ਕੋਈ ਗੱਲ ਨਹੀਂ ਚੜਦੇ ਕਲਾ ਰਹੋ ਆਪਾਂ ਉਹ ਕਹਿੰਦੇ ਆ ਨਾ ਤਾਂ ਅਸੀਂ ਜਿੱਤਾਂ ਦੇ ਬਹੁਤੇ ਜਸ਼ਨ ਮਨਾਉਣੇ ਆ ਤੇ ਨਾ ਹਾਰਾਂ ਦੇ ਮਾਤਮ ਜੰਗ ਜੁੱਦ ਚੱਲਦੇ ਰਹਿੰਦੇ ਆ ਜੰਗਾਂ ਜੁੱਦਾਂ ਦੇ ਵਿੱਚ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਇਨਸਾਨ ਹੋਵੇ ਚਾਹੇ ਕੌਮ ਹੋਵੇ ਉਹ ਹਾਰ ਜਾਂਦੇ ਨੇ ਜਿਹੜੇ ਜੰਗ ਤੋਂ ਬਾਅਦ ਘੋੜਿਆਂ ਦੀਆਂ ਕਾਠੀਆਂ ਤੋਂ ਉੱਤਰ ਜਾਂਦੇ ਨੇ ਆਪਣੀਆਂ ਘੋੜਿਆਂ ਦੀਆਂ ਕਾਠੀਆਂ ਤਿਆਰ ਨੇ ਕਸੀਆਂ ਨੇ ਆਪਾਂ ਜੰਗ ਲਈ ਤਿਆਰ ਨਾ ਪਹਿਲਾਂ ਪਿੱਛੇ ਹਟੇ ਸੀ ਤੇ ਨਾਲ ਹੁਣ ਪਿੱਛੇ ਹਟਣਾ ਇਸ ਪੰਜਾਬ ਲਈ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਿਆ ਕਿ ਜਿੱਦੇ ਲੋੜ ਪੈਗੀ ਨਾ ਖੂਨ ਦਾ ਕਤਰਾ-ਕਤਰਾ ਵੀ ਵਹਾ ਦਾਂਗੇ ਚੱਕ ਪੰਜਾਬ ਸਾਂ ਤੇਰੇ ਲਈ। ਇਹ ਤਾਂ ਗੱਲ ਚੀਜ਼ ਹੀ ਕੁਛ ਨਹੀਂ। ਪਰ ਮੈਂ ਹਮੇਸ਼ਾ ਤੁਹਾਨੂੰ ਇੱਕੋ ਹੀ ਗੱਲ ਸਮਝਾਉਣ ਦਾ ਯਤਨ ਕਰਦਾ ਆ ਰਿਹਾ ਕਿ ਸਾਡੀ ਵਿਰਾਸਤ ਨੂੰ ਖਤਮ ਕਰਨ ਤੇ ਲੱਗੇ ਹੋਏ ਸਾਡੀ ਬੋਲੀ ਨੂੰ ਮਾਰਨ ਤੇ ਲੱਗੇ ਹੋਇਆ ਸਾਡੇ ਪਾਣੀ ਜ਼ਹਿਰੀਲੇ ਕਰਕੇ ਸਾਡੀ ਧਰਤੀ ਜ਼ਹਿਰੀਲੀ ਕਰਕੇ ਸਾਡੀ ਆਬੋ ਹਵਾ ਜ਼ਹਿਰੀਲੀ ਕਰਕੇ ਸਾਨੂੰ ਖਤਮ ਕਰਨ ਤੇ ਲੱਗੇ ਹੋਇਆ ਪ੍ਰਵਾਸ ਹੋ ਰਿਹਾ ਵੱਡੇ ਪੱਧਰ ਦੇ ਉੱਤੇ ਇਹ ਚਿੰਤਾ ਦਾ ਵਿਸ਼ਾ ਹੈ ਸਾਡਾ ਪਾਣੀ ਮੁੱਕ ਰਿਹਾ ਧਰਤੀ ਜਿਹੜੋਂ ਚਿੰਤਾ ਦਾ ਵਿਸ਼ਾ ਹੈ ਨਹਿਰੀ ਪਾਣੀ ਦਰਿਆਵਾਂ ਦੇ ਪਾਣੀ ਸਾਡੇ ਖੋ ਕੇ ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਨੇ ਇਹ ਚਿੰਤਾ ਦਾ ਵਿਸ਼ਾ ਹੈ ਮੈਨੂੰ ਇਥੋਂ ਤੱਕ ਵੀ ਫਿਕਰ ਹੈ ਇਸ ਪੰਜਾਬ ਦਾ ਤੇ ਸਾਰਿਆਂ ਨੇ ਮੇਰਾ ਬਾਤ ਸੁਣਿਆ ਮੈਂ ਹਰ ਪਿੰਡ ਚ ਗਿਆ ਮੈਂ ਸਿਆਸੀ ਗੱਲਾਂ ਦਾ ਬਹੁਤ ਥੋੜੀਆਂ ਕੀਤੀਆਂ ਮੈਂ ਤੁਹਾਨੂੰ ਇਹ ਸਮਝਾਉਂਦਾ ਰਿਹਾ ਕਿ ਪੰਜਾਬ ਦੇ ਲੋਕੋ ਮੱਕੀ ਦਾ ਚਾਰ ਵੀ ਨਾ ਪਾਓ ਇੱਥੋਂ ਤੱਕ ਵੀ ਮੈਂ ਕਿਹਾ ਮੱਕੀ ਦਾ ਚਾਰ ਨਾ ਪਾਓ ਆਪਾਂ ਬਿਮਾਰੀਆਂ ਵੱਲ ਵੱਧ ਰਹੇ ਹਾਂ ਜਾਰਾਂ ਵਾਲੇ ਅਨਾਜ ਖਾਣੇ ਬੰਦ ਕਰੋ ਵਾਤਾਵਰਨ ਨੂੰ ਆਪਾਂ ਧਿਆਨ ਚ ਰੱਖੀਏ ਪਾਣੀ ਦੀ ਗੱਲ ਬੋਲੀ ਦੀ ਗੱਲ ਇਤਿਹਾਸ ਨੂੰ ਸਾਂਭਣ ਦੀ ਗੱਲ ਹਰ ਮੈਂ ਉਹ ਗੱਲ ਤੁਹਾਡੇ ਨਾਲ ਕੀਤੀ ਜਾ ਕੇ ਜਿਹੜੀ ਮੈਨੂੰ ਅੱਜ ਵੀ ਲੱਗਦਾ ਮੇਰੇ ਦਿਲ 'ਚ ਉਹ ਚੀਜ਼ ਸਾਜ ਵੀ ਰੜਕਾ ਹੈ ਇੱਕ ਤੜਫ ਹੈ ਵੀ ਨਹੀਂ ਯਾਰ ਮੇਰਾ ਪੰਜਾਬ ਜਿਵੇਂ ਰੇਤ ਇਹ ਤਾਂ ਕਰਦਾ ਨਾ ਮੁਠੀ 'ਚ ਰੇਤ ਕਰਦੀ ਐ ਐਂ ਪੰਜਾਬ ਕਰ ਰਿਹਾ ਮੈਨੂੰ ਅੱਜ ਵੀ ਇਹ ਗੱਲ ਦਾ ਫਿਕਰ ਆ ਠੀਕ ਆ ਕੋਈ ਗੱਲ ਨਹੀਂ ਆਪਾਂ ਖੜੇ ਆ ਆਪਾਂ ਤਿਆਰ ਆ ਹਰ ਪੱਖ ਤੋਂ ਤਿਆਰ ਆ ਕੋਈ ਗੱਲ ਨਹੀਂ ਸਾਨੂੰ ਬਹੁਤ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਬਹੁਤ ਜ਼ੋਰ ਲਾਇਆ ਬਹੁਤ ਵਧੀਆ ਲੜਾਈ ਆਪਾਂ ਲੜੀ ਆ 84000 ਬੰਦੇ ਨੇ ਆਪਾਂ ਨੂੰ ਫਤਵਾ ਦਿੱਤਾ 84000 ਬੰਦੇ ਨੇ ਘੱਟੋ ਘੱਟ ਆਪਣੀ ਗੱਲ ਨੂੰ ਸਮਝਿਆ ਕਿ ਇਹ ਇਨਸਾਨ ਕਿਹੜੀ ਲੜਾਈ ਲੜ ਰਿਹਾ ਏ ਕੀ ਕਹਿਣਾ ਚਾਹੁੰਦਾ ਜਾਂ ਕਿੱਧਰ ਨੂੰ ਇਹ ਪੰਜਾਬ ਨੂੰ ਲੈ ਜਾਣਾ ਚਾਹੁੰਦਾ ਕੋਈ ਗੱਲ ਨਹੀਂ ਆਪਾਂ ਫਿਰ ਤਿਆਰ ਆ ਕਿਸੇ ਪ੍ਰਕਾਰ ਦਾ ਕੋਈ ਵੀ ਕੰਮਕਾਰ ਆ ਜਿਵੇਂ ਆਪਾਂ ਪਹਿਲਾਂ ਖੜਿਆਂ ਲੋਕਾਂ ਨਾਲ ਕਿਸੇ ਰਿੱਤੀ ਭੈਣ ਦਾ ਮਸਲਾ ਕੋਈ ਅੰਟਾਂ ਦੇ ਮਸਲੇ ਨੇ ਕੋਈ ਹੋਰ ਮਸਲੇ ਨੇ ਕਿਸੇ ਰੋਲੇ ਗੋਲੇ ਨੇ ਕੋਈ ਲੋਕਾਂ ਦੇ ਆਪਾਂ ਪਹਿਲਾਂ ਵੀ ਲੋਕਾਂ ਨਾਲ ਖੜਕੇ ਲੜਦੇ ਰਹੇ ਆ ਆਪਾਂ ਖੜੇ ਰਹੇ ਆ ਸੰਘਰਸ਼ਾਂ ਦੇ ਵਿੱਚ ਵੀ ਕਿਸਾਨਾਂ ਦੇ ਵਿੱਚ ਵੀ ਉਧਰ ਵੀ ਆਪਾਂ ਤਿਆਰ ਆ ਤੁਸੀਂ ਜਦੋਂ ਜੀ ਸਕਦੇ ਮੇਰੇ ਕੋਲੇ ਮੇਰੇ ਦਰਵਾਜ਼ੇ ਖੁੱਲੇ ਨੇ ਬਾਈ ਕਰਦੇ ਜਦੋਂ ਮਰਜ਼ੀ ਆਜੋ ਅੱਧੀ ਰਾਤ ਨੂੰ ਆਜੋ ਦਿਨੇ ਆਜੋ ਜਦੋਂ ਮਰਜ਼ੀ ਫੋਨ ਮਾਰੋ ਮੈਂ ਤੁਹਾਡੇ ਨਾਲ ਹਰ ਵਕਤੋਂ ਖੜਾ ਬਾਕੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮੀਟਿੰਗ ਰੱਖਦੇ ਆ ਆਪਾਂ ਸਾਰੀ ਵਿਚਾਰ ਚਰਚਾ ਕਰਦੇ ਆ ਕਿ ਜਿਹੜਾ ਆਉਣ ਵਾਲੀ ਰਣਨੀਤੀ ਆ ਉਹ ਕੀ ਹੋਣੀ ਚਾਹੀਦੀ ਆ ਉਹਦੇ ਬਾਰੇ ਵੀ ਆਪਾਂ ਵਿਚਾਰ ਚਰਚਾ ਕਰਾਂਗੇ ਸੋ ਮੈਂ ਬੇਨਤੀ ਇਹ ਨਹੀਂ ਵੀ ਕਰਦਾ ਤੁਹਾਨੂੰ ਕਿ ਇੱਕ ਸੱਜਣ ਲੱਗਦਾ ਪਤਾ ਨਹੀਂ ਕਦੋਂ ਲੱਗੂਗਾ ਲੋਕਾਂ ਨੂੰ ਸਾਡ ਨੂੰ ਪਤਾ ਕੋਈ ਲੱਗ ਜੂਗਾ ਬਾਈ ਸ਼ਾਇਦ ਜਿਹੜੀ ਆਪਾਂ ਗੱਲ ਕਰਨੀ ਚਾਹੁੰਨੇ ਆ ਨਾ ਇਹ ਹਲੇ ਸਮਝ ਨਹੀਂ ਰਹੇ ਗੱਲ ਕੋਈ ਗੱਲ ਨਹੀਂ ਪਾਣੀ ਦਾ ਤਾਂ ਇਹਨਾਂ ਨੂੰ ਸਾਲ ਦੋ ਸਾਲ ਚ ਹੀ ਪਤਾ ਲੱਗ ਜਾਣਾ ਕਿ ਪਾਣੀ ਸਾਡਾ ਥੱਲੋਂ ਖਤਮ ਹੁੰਦਾ ਤਰ ਰਹਿ ਜਾਂਦਾ ਪਾਣੀ ਦੀ ਤਾਂ ਹੰਕਾਰ ਹੋਣੀ ਮੱਚੀ ਪਈ ਆ ਤੇ ਕੋਈ ਗੱਲ ਨਹੀਂ ਆਪਣੀ ਲੜਾਈ ਥੋੜੀ ਜੀ ਦੇਖੋ ਇਹਨਾਂ ਲੋਕਾਂ ਨੇ ਇਹਨਾਂ ਸਿਆਸੀ ਬੰਦਿਆਂ ਨੇ ਬੜੇ ਗੱਪ ਛੱਡੇ ਨੇ ਬਟ ਬਹੁਤ ਕੁਝ ਕੀਤਾ ਬਾਈ ਇਹਨਾਂ ਨੇ ਤੁਸੀਂ ਇਹ ਦੇਖੋ ਵੀ ਆਪਾਂ ਤਾਂ ਇੱਕ ਮੈਨੂੰ ਲੱਗਦਾ ਇਹਨਾਂ ਦੇ ਮੁਕਾਬਲੇ ਵੋਟਾਂ ਦੀ ਆਪਾਂ ਜੀ ਗੱਲ ਕਰੀਏ ਤਾਂ ਇਹਨਾਂ ਨੇ ਤਾਂ 5 ਵੋਟਾਂ ਤੇ ਏਸੀ ਦਿੱਤਾ 4 ਵੋਟਾਂ ਤੇ ਇਹਨਾਂ ਨੇ ਆਹ ਜਿਹੜੀ ਸਕੂਟਰੀ ਹੁੰਦੀ ਆ ਆਪਣੀ ਅੱਧੀ ਵਾਲੀ ਤਾਂ ਬੈਂਡਰੀ ਵਾਲੀ ਉਹ ਦਿੱਤੀ 3 ਵੋਟਾਂ ਤੇ ਕੂਲਰ ਦਿੱਤਾ ਐਸ ਤਰੀਕੇ ਨਾਲ ਵੋਟਾਂ ਲਈਆਂ ਇਹਨਾਂ ਨੇ ਜੋ ਕੋਈ ਗੱਲ ਨਹੀਂ ਹਲੇ ਸ਼ਾਇਦ ਜਦੋਂ ਹੌਲੀ-ਹੌਲੀ ਸਮਝ ਪਾਉਗੀ ਲੋਕਾਂ ਨੂੰ ਕਿ ਅਸੀਂ ਲੜਾਈ ਹੁਣ ਮਾਵਾ ਮਚੜੀਆਂ ਬਿਲਕਦੀਆਂ ਸੀਗੀਆਂ ਹਰ ਪਿੰਡ ਦੇ ਵਿੱਚ ਮੈਂ ਇਹ ਮੁੱਦਾ ਚੱਕਿਆ ਜਾ ਕੇ ਕਿ ਚੱਟਾ ਸਾਡੀ ਜਵਾਨੀ ਨੂੰ ਖਾ ਰਿਹਾ ਮਾਰ ਰਿਹਾ ਜੇ ਜਵਾਕ ਸਾਡੀ ਜਵਾਨੀ ਨਾ ਬਚੀ ਕੋਈ ਗੱਲ ਨਹੀਂ ਮੈਂ ਉਹ ਗੱਲਾਂ ਦਾ ਵੀ ਹੌਲੀ-ਹੌਲੀ ਇਹਨਾਂ ਲੋਕਾਂ ਨੂੰ ਸਮਝ ਆ ਜਾਊਗੀ ਹਲੇ ਸ਼ਾਇਦ ਉਚੀ ਚੋਂ ਨਿਕਲੇ ਨਹੀਂ ਆ ਇੱਕ ਨੌਜਵਾਨ ਕਹਿੰਦਾ ਭਾਈ ਹੌਸਲਾ ਨਾ ਹਾਰੀ ਨਹੀਂ ਨਹੀਂ ਹਾਉਸਲੇ ਤਾਂ ਯਾਰ ਆਪਾਂ ਜ਼ਿੰਦਗੀ ਨੇ ਬੜੇ ਉਤਰਾ ਚੜਾ ਦੇਖਿਆ ਹੌਸਲਾ ਤਾਂ ਇੱਕ ਇੱਕ ਦਿਨ ਉਹ ਵੀ ਸੀਗਾ ਜਦੋਂ ਮੈਂ ਗੋਲੀਆਂ ਲੱਗੀਆਂ ਹਸਤਾਲ ਚ ਪਿਆ ਸੀਗਾ ਲੋਕ ਕਹਿੰਦੇ ਸੀ ਇਹ ਤਾਂ ਉੱਠੀ ਨਹੀਂ ਸਰਦ ਤੋ ਨਹੀਂ ਸਕਦਾ ਮੈਂ ਤਾਂ ਉੱਠ ਉੱਠ ਕੇ ਆ ਗਿਆ ਸੀ ਮੈਂ ਤਾਂ ਫੇਰ ਵੀ ਆ ਕੇ ਰੜਿਆ ਹੌਸਲਾ ਨਹੀਂ ਹਾਰਤਾ ਮੈਨੂੰ ਕੋਈ ਕਿਸੇ ਤੇ ਗਿਲਾ ਨਹੀਂ ਹੈ ਸ਼ਿਕਵਾ ਨਹੀਂ ਕਿਉਂਕਿ ਮੈਨੂੰ ਜਨੂਨ ਹੈ ਇਸ਼ਕ ਹੈ ਇਸ ਧਰਤੀ ਨਾਲ ਪੰਜਾਬ ਨਾਲ ਮੁਹੱਬਤ ਹੈ ਆਪਣੀ ਕੌਮ ਨਾਲ ਮੈਂ ਲੜੂਗਾ ਪਰਵਾਹ ਨਾ ਕਰੋ ਯਾਰ ਮੈਂ ਹੌਸਲਾ ਹਾਰਨ ਵਾਲਾ ਬੰਦਾ ਨਹੀਂ ਇਹ ਥੋੜੀ ਐ ਮੈਂ ਢੀਠਾ ਕੇ ਬਹਿ ਜੂਗਾ ਕੋਈ ਗੱਲ ਨਹੀਂ ਬਹੁਤ ਮਿਹਨਤ ਕੀਤੀ ਆ ਬਹੁਤ ਜ਼ਿਆਦਾ ਮਿਹਨਤ 6 ਮਹੀਨੇ ਆਪਾਂ ਲਗਾਤਾਰ ਕੋਈ ਦਿਨ ਨਹੀਂ ਅਸਾ ਗਿਆ ਹੋਣਾ ਜਿਹੜੇ ਦਿਨ ਆਪਾਂ ਕਦੇ ਪੈਰ ਪਾਇਆ ਹੋਵੇ ਹਰ ਦਿਨ ਆਪਾਂ ਲੋਕਾਂ ਦੇ ਵਿੱਚ ਰਹੇ ਆ ਹਰ ਦਿਨ ਰਾਤਾਂ ਪੈ ਕੀਤੀ ਆ ਨਾ ਭੁੱਖ ਨਾ ਤੇ ਦੇਖੀ ਨਾ ਗਰਮੀ ਨਾ ਠੰਡ ਦੇਖੀ ਆਪਾਂ ਕੋਈ ਗੱਲ ਨਹੀਂ ਆਪਾਂ ਇਹ ਕੋਈ ਖਾਸ ਅੱਪਾ ਮੈਂਦ ਕਰ ਰਹੇ ਹਾਂ ਇਸ ਪੰਜਾਬ ਲਈ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਕਰ ਰਹੇ ਹਾਂ ਕੋਈ ਗੱਲ ਨਹੀਂ ਕਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਹੀ ਸਾਨੂੰ ਸਮਝਣਗੀਆਂ ਕਦੇ ਉਹ ਸਾਨੂੰ ਚੇਤੇ ਕਰਿਆ ਕਰਨਗੀਆਂ ਵੀ ਹਾਂ ਕੋਈ ਬੰਦੇ ਸਾਡੇ ਹੋਂਦ ਨੂੰ ਬਚਾਉਣ ਲਈ ਇਸ ਪੰਜਾਬ ਨੂੰ ਬਚਾਉਣ ਲਈ ਜੜਾਈ ਲੜ ਰਹੇ ਸੀਗੇ ਸ਼ਰੂਨਾ ਦੇ ਗੱਲਾਂ ਉਦੋਂ ਸਮਝ ਪੈ ਜਾਣ ਸਾਡੀਆਂ ਮੈਂ ਫਿਰ ਕਹਿਣਾ ਖਿਰਦੇ ਉੱਤੇ ਪੰਜਾਬੀਓ ਪਰਵਾਸ ਨਾ ਕਰੋ ਆਪਣੀ ਜ਼ਮੀਨ ਵੇਚ ਕੇ ਨਾ ਭਜੋ ਆਪਣੀ ਬੋਲੀ ਨੂੰ ਜਿਉਂਦੀ ਰੱਖੋ ਆਪਣਾ ਇਤਿਹਾਸ ਸੰਭਲੋ ਆਪਣੇ ਪਾਣੀ ਬਚਾ ਲਓ ਤੁਹਾਡੇ ਪਾਣੀ ਮੁੱਕ ਚਲੇ ਆਪਣੀ ਹਵਾ ਬਚਾ ਲਓ ਜ਼ਹਿਰੀਲੀ ਹੋ ਜੰਦੀ ਕੰਮ ਮਰਜ਼ਗਾਰ ਆਪਣੇ ਬੰਦਿਆਂ ਨੂੰ ਦਿਓ ਝੋਨਾ ਲਾਉਣਾ ਹੁਣ ਤੁਸੀਂ ਆ ਸ਼ੁਰੂ ਹੋ ਜੂਗਾ ਪੰਜ ਸੱਤ ਦਿਨਾਂ ਨਾਲ ਝੋਨਾ ਲੱਗਣਾ ਪੰਜਾਬ ਚ ਜਿਹੜਾ ਵੀ ਝੋਨੇ ਦਾ ਕੰਮ ਦੇਣਾ ਉਹ ਕੰਮ ਆਪਣੇ ਪੰਜਾਬ ਦੇ ਜਿਹੜੇ ਸਾਡੇ ਆਪਣੇ ਭਰਾ ਨੇ ਮਿਹਨਤੂਰ ਨੇ ਉਹਨਾਂ ਨੂੰ ਦਿਓ ਬਾਈ ਤੇ ਇਸ ਕਰਕੇ ਜਿਹੜੀਆਂ ਮੇਰੀਆਂ ਜਿਹੜੇ ਮੇਰੇ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਲੈ ਕੇ ਲੜ ਰਿਹਾ ਸੋ ਮੈਨੂੰ ਉਮੀਦ ਸੀ ਲੋਕ ਸਾਥ ਦੇਣਗੇ ਖਤਮਾ ਦੇਣਗੇ ਤੇ ਮੈਂ ਇਹ ਗੱਲ ਉੱਥੇ ਜਿਹੜਾ ਵੀ ਪ੍ਰਧਾਨ ਮੰਤਰੀ ਬੈਠਾ ਹੋਊਗਾ ਉਹਦੇ ਸਾਹਮਣੇ ਖੜ ਕੇ ਬੋਲੂਗਾ ਕਿ ਪੰਜਾਬ ਆ ਉਹ ਪੰਜਾਬ ਨੇ ਬੋਲਣਾ ਸੀ ਉਹ ਲੱਖਾਂ ਨਹੀਂ ਸੀ ਬੋਲਣਾ ਪੰਜਾਬ ਦੇ ਦਰਦ ਨੇ ਬੋਲਣਾ ਸੀ ਪੰਜਾਬ ਦੀ ਹੂਕ ਨੇ ਬੋਲਣਾ ਸੀ ਉਹ ਸਾਡੇ ਲੋਕਾਂ ਦੀ ਪੰਜਾਬੀਆਂ ਦੀ ਆਵਾਜ਼ ਨੇ ਉੱਥੇ ਬੋਲਣਾ ਸੀ ਚਲੋ ਕੋਈ ਗੱਲ ਨਹੀਂ ਸ਼ਾਇਦ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਪ੍ਰਮਾਤਮਾ ਸਾਡੇ ਨਾਲੋਂ ਵਹਿਤਰ ਜਾਂਦਾ। ਇਹ ਭੇਖ ਦੇ ਗਰਭ ਚ ਪਈਆਂ ਨੇ ਗੱਲਾਂ। ਸੋ ਆਉਣ ਵਾਲੇ ਦਿਨਾਂ ਚ ਆਪਾਂ ਮੀਟਿੰਗਾਂ ਕਰਕੇ ਸਾਰਿਆਂ ਪਿੰਡਾਂ ਦੇ ਵਿੱਚ ਆਪਾਂ ਬੈਠ ਕੇ ਸਾਰਿਆਂ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਨੂੰ ਮਿਲ ਕੇ ਕਮੇਟੀਆਂ ਬਣਾ ਕੇ ਢਾਂਚਾ ਬਣਾ ਕੇ ਅਗਲੀ ਰਣਨੀਤੀ ਆਪਾਂ ਤਿਆਰ ਕਰਾਂ। ਸੋ ਸਾਰਿਆਂ ਤਕੜੇ ਰਹਿਣਾ, ਹੌਸਲਾ ਨਹੀਂ ਛੱਡਣਾ। ਕੋਈ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਆਵੇ, ਕੋਈ ਤੰਗ ਕਰਦਾ ਵੀ ਹੋਰ ਮਸਲਾ ਹੋਵੇ ਵਿਗੜਦਾ। ਤਾਂ ਤੁਸੀਂ ਮੈਨੂੰ ਚੇਤੇ ਕਰਿਓ। ਮੈਨੂੰ ਯਾਦ ਕਰ ਲਓ ਮੈਂ ਤੁਹਾਡੇ ਨਾਲ ਤੁਹਾਡਾ ਭਰਾ ਹਮੇਸ਼ਾ ਖੜਾ ਰਹਾਂਗਾ ਧੰਨਵਾਦ ਠੀਕ ਹੈ ਜੀ ਉਹ ਸਹੀ ਆ ਤੁਹਾਡੀ ਗੱਲ ਜਿੱਤ ਹਾਰ ਦਾ ਮਤਲਬ ਨਹੀਂ ਆ ਨਾਲ ਖੜੇ ਹੀ ਦਖੜੇ ਰਹਾਂਗੇ ਜਿਉਂਦੇ ਰਹੋ ਮੈਨੂੰ ਮਾਣ ਹੈ ਨਾ ਭਰਾਵਾਂ ਦੇ ਉੱਤੇ ਮੇਰੀਆਂ ਸੱਜੀਆਂ ਖੱਬੂਗੀਆਂ ਬਾਹਾਂ ਤੁਸੀਂ ਤੁਸੀਂ ਨਾਲ ਖੜੇ ਸੀ ਤੇ ਨਾਲ ਖੜੇ ਰਹਾਂਗੇ ਕਿਉਂਕਿ ਆਪਾਂ ਇਸ ਛੋਟੀ ਲੜਾਈ ਨਹੀਂ ਲੜ ਰਹੇ ਜੋ ਇਹ ਲੜ ਰਹੇ ਆ ਤੂੰ ਜਿੱਤ ਗਿਆ ਵੀ ਹਾਰ ਗਿਆ ਸ਼ਾਇਦ ਕੋਈ ਗੱਲ ਨਹੀਂ ਆਪ ਪਤਾ ਲੱਗੀ ਜਾਣਾ ਲੋਕਾਂ ਨੂੰ ਕਿ ਇਹਨਾਂ ਲੋਕਾਂ ਨੇ ਕੀ ਉੱਥੇ ਬੋਲਣਾ ਜਾ ਕੇ ਪੰਜਾਬ ਲਈ ਕਿਹੜੀ ਬਾਤ ਠਾਉਣੀ ਆ ਸੋ ਧੰਨਵਾਦ ਸਾਰਿਆਂ ਦਾ ਮੈਂ ਫੇਰ ਤੈਤਰੋਂ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਨੇ ਬਹੁਤ ਡਟ ਕੇ ਮਰਾ ਸਾਥ ਦਿੱਤਾ ਜਿੰਦੇ ਬਸਦੇ ਰਹੋ ਆਨਲਾਈਨਾਂ 'ਚ ਬਸ ਜਲਦੀ ਮਿਲਦੇ ਆ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ